ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਮੇਰੇ ਵੱਲੋਂ, ਮਨਦੀਪ ਸਿੰਘ Mintu Gill ਵੱਲੋਂ। ਪੰਜਾਬੀਓ, ਪੰਜਾਬ ਤੇ ਕੁਦਰਤੀ ਕਰੋਪੀ ਆਈ ਹੋਈ ਹੈ ਤੇ ਆਪਾਂ ਸਾਰੇ ਇਕੱਠੇ ਹਾਂ। ਆਪਾਂ ਸਾਰੇ ਰਲ ਮਿਲ ਕੇ ਜਿੱਥੇ ਵੀ ਕਿਤੇ ਪ੍ਰੋਬਲਮ ਆ ਰਹੀ ਹੈ, ਮੁਸ਼ਕਲ ਆ ਰਹੀ ਹੈ, ਇਕੱਠੇ ਹੋ ਕੇ ਆਪਾਂ ਉੱਥੇ ਆਪਣੀ ਪਹੁੰਚ ਬਣਾ ਰਹੇ ਹਾਂ, ਉਹਨਾਂ ਲੋਕਾਂ ਦੇ ਨਾਲ ਮਿਲ ਰਹੇ ਹਾਂ, ਲੋਕਾਂ ਨੂੰ ਦੁੱਖ ਤਕਲੀਫਾਂ ਚੋਂ ਕੱਢਣ ਦੀ ਕੋਸ਼ਿਸ਼ ਕਰ ਰਹੇ ਹਾਂ। ਅੱਜ ਪੰਜਾਬ ਦੇ ਉਹ ਡਿਸਟ੍ਰਿਕਟ ਜਿਹੜੇ ਕਿ ਪਾਣੀ ਦੀ ਮਾਰ ਹੇਠ ਆ, ਜਾਣੀ ਕਿ 1100 ਪਿੰਡ ਜਿਹੜਾ ਡੁੱਬਿਆ ਹੋਇਆ ਹੈ, ਜਿਨ੍ਹਾਂ ਦੀਆਂ ਫਸਲਾਂ ਦੇ ਨਾਲ ਨਾਲ ਉਹ ਪਿੰਡ ਵੀ ਡੁੱਬੇ ਹੈ। ਪਿੰਡਾਂ ਦੇ ਵਿੱਚ ਮਾਲ ਅਸਬਾਬ, ਜਿਹੜੇ ਪਸ਼ੂ ਸੀਗੇ, ਬਾਹਲੇ ਘਰਾਂ ਨੇ ਛੱਤਾਂ ਤੇ ਚੜ੍ਹਾ ਰੱਖੇ ਆ। ਬਹੁਤ ਲੋਕ ਸ਼ਿਫਟ ਹੋਣ ਦੇ ਲਈ ਵੀ ਮਜਬੂਰ ਹੋਏ ਪਏ ਆ। ਬਹੁਤ ਸਾਰੇ ਲੋਕਾਂ ਨੂੰ ਘਰੋਂ ਨਿਕਲਣ ਨੂੰ ਜੀਅ ਨਹੀਂ ਕਰਦਾ, ਕਿਉਂਕਿ ਉਹਨਾਂ ਦੇ ਘਰ ਦੇ ਵਿੱਚ ਬਹੁਤ ਕੀਮਤੀ ਸਮਾਨ ਪਿਆ ਹੁੰਦਾ ਹੈ। ਘਰ ਦੇ ਵਿੱਚ ਤਕਰੀਬਨ ਤਕਰੀਬਨ ਹਰੇਕ ਚੀਜ਼ ਕੀਮਤੀ ਹੁੰਦੀ ਹੈ, ਬੰਦੇ ਨੂੰ ਛੱਡਣੀ ਔਖੀ ਬਹੁਤ ਆ। ਇਹ ਬੜੀ ਮੁਸ਼ਕਲ ਦੀ ਘੜੀ ਹੈ ਇਹ ਜਿੱਥੇ ਪੰਜਾਬ ਅੱਜ ਫੇਸ ਕਰ ਰਿਹਾ। ਦੇਖੋ, ਆਪਾਂ ਕਦੇ ਵੀ ਕਿਤੇ ਬਾਹਰ ਜਾਂਦੇ ਹਾਂ ਤੇ ਆਪਾਂ ਘਰੇ ਕੋਈ ਬੰਦਾ ਛੱਡ ਕੇ ਜਾਂਦੇ ਹਾਂ। ਹੁਣ ਸਾਰਿਆਂ ਨੂੰ ਟਰੈਕਟਰ ਟਰਾਲੀਆਂ ਤੇ ਆਪਣਾ ਸਭ ਕੁਝ ਛੱਡ ਕੇ ਜਾਣਾ ਪੈ ਰਿਹਾ ਹੈ। ਇਹੋ ਜਿਹੀ ਮੁਸ਼ਕਲ ਦੀ ਘੜੀ ਤਾਂ ਪਰਮਾਤਮਾ ਨਾ ਹੀ ਲਿਆਵੇ, ਪਰ ਹੁਣ ਕੁਦਰਤ ਦੀ ਕਰੋਪੀ ਹੈ, ਕੁਦਰਤ ਅੱਗੇ ਜ਼ੋਰ ਨਹੀਂ, ਉਸ ਰੱਬ ਅੱਗੇ ਜ਼ੋਰ ਨਹੀਂ ਕਿਸੇ ਦਾ ਚੱਲਦਾ, ਤਾਂ ਆਪਾਂ ਨੂੰ ਸਹਿਣੀ ਪੈਣੀ ਹੈ। ਆਪਾਂ ਬੇਵੱਸ ਹਾਂ, ਮਜਬੂਰ ਹੈ। ਕੁਝ ਮਨੁੱਖ ਦੇ ਦੁਆਰਾ ਕੁਦਰਤ ਨਾਲ ਛੇੜਛਾੜ, ਮਨੁੱਖ ਦੇ ਦੁਆਰਾ ਲਗਾਤਾਰ ਦੇਖੋ ਕੁਦਰਤ ਦੇ ਨਾਲ ਵੀ ਇੱਕ ਧਰੋਹ ਕਮਾਉਣਾ ਆਪਾਂ ਕਹਿ ਸਕਦੇ ਹਾਂ, ਉਹ ਚੀਜ਼ ਦਾ ਨਤੀਜਾ ਵੀ ਅੱਜ ਸਾਡੇ ਸਾਹਮਣੇ ਆ। ਹੁਣ ਦੇਖੋ, 2 ਡਿਗਰੀ ਟੈਂਪਰੇਚਰ ਕਹਿੰਦੇ ਵਧਿਆ ਹੋਇਆ ਹੈ ਵਰਲਡ ਦਾ, ਵਿਸ਼ਵ ਦਾ। 2 ਡਿਗਰੀ ਵਧਣ ਦੇ ਨਾਲ ਗਲੇਸ਼ੀਅਰ ਆਪਣੇ ਪਿਘਲ ਰਹੇ ਆ। ਗਲੇਸ਼ੀਅਰ ਪਿਘਲ ਰਹੇ ਆ, ਹਿਊਮਿਡਿਟੀ ਲੈਵਲ ਜ਼ਿਆਦਾ ਹੋ ਰਿਹਾ ਹੈ। ਹਿਊਮਿਡਿਟੀ ਲੈਵਲ ਜ਼ਿਆਦਾ ਹੋਣ ਕਾਰਨ ਜਿਹੜੀਆਂ ਉੱਥੇ ਤਰੰਗਾਂ ਖਿੱਚੀਆਂ ਜਾਂਦੀਆਂ ਨੇ, ਆਪਣੇ ਪੌਣਾਂ ਖਿੱਚੀਆਂ ਜਾਂਦੀਆਂ ਨੇ ਸਮੁੰਦਰ ਵੱਲੋਂ, ਉਹਦੀ ਜ਼ਿਆਦਾ ਕਪੈਸਿਟੀ ਹੋ ਰੱਖੀ ਹੈ। ਕੁਦਰਤ ਤੇ ਜ਼ੋਰ ਨਹੀਂ ਕਿਸੇ ਦਾ। ਹੁਣ ਜਿਵੇਂ ਖਬਰ ਆਈ ਹੈ 2 ਦਿਨ ਪਹਿਲਾਂ, ਮੇਰੇ ਖਿਆਲ 'ਚ ਕੱਲ੍ਹ ਹੀ, ਉੱਥੇ ਅਫਗਾਨਿਸਤਾਨ ਦੇ ਵਿੱਚ ਪਾਕਿਸਤਾਨ ਬਾਰਡਰ ਤੇ ਭੂਚਾਲ ਆਇਆ ਤੇ 800-900 ਮੌਤਾਂ ਹੋ ਗਈਆਂ ਤੇ ਹਜੇ ਪਤਾ ਨਹੀਂ ਹੋਰ ਕਿੰਨੀਆਂ ਸਾਹਮਣੇ ਆਉਣੀਆਂ। ਸੋ ਇਹ ਕੁਦਰਤ ਦੀਆਂ ਮਾਰਾਂ ਨੇ, ਕੁਦਰਤ ਆਪਣਾ ਕੰਮ ਕਰਦੀ ਰਹਿੰਦੀ ਹੈ ਤੇ ਕੁਦਰਤ ਕਦੇ ਗਲਤ ਨਹੀਂ ਹੁੰਦੀ ਗੀ। ਇੱਕ ਗੱਲ ਇਹ ਵੀ ਹੈ, ਕੁਦਰਤ ਦੇ ਕੁਝ ਫਾਰਮੂਲੇ ਹੁੰਦੇ ਆ, ਕੁਦਰਤ ਫਾਰਮੂਲਿਆਂ ਤੋਂ ਪਾਸੇ ਨਹੀਂ ਜਾਂਦੀ। ਅਸਲ 'ਚ ਇਹ ਜਿਹੜਾ ਕੁਦਰਤੀ ਫਾਰਮੂਲੇ ਆ ਨਾ, ਜੋ ਫਿਜ਼ਿਕਸ ਦੇ ਜਿਵੇਂ ਕਹਿ ਲਓ ਫਾਰਮੂਲੇ ਆ, ਉਹ ਫਾਰਮੂਲੇ ਹੀ ਕੁਦਰਤ ਹੈ। ਤੇ ਜਦੋਂ ਅਸੀਂ ਉਹਨੂੰ ਪਾਸੇ ਕਰਨ ਦੀ ਕੋਸ਼ਿਸ਼ ਕਰਦੇ ਆ ਨਾ, ਉਹ ਆਪਣਾ ਫਾਰਮੂਲੇ ਤੇ ਕੰਮ ਕਰਦੀ ਹੈ।
ਉਹਨੇ ਹਰੇਕ ਚੀਜ਼ ਆਪਣੇ ਫਾਰਮੂਲੇ ਤੇ ਰੱਖਣੀ ਹੈ। ਦੇਖੋ, ਪੂਰੀ ਕਾਇਨਾਤ, ਪੂਰੀ ਕੁਦਰਤ ਫਾਰਮੂਲੇ ਤੇ ਕਰ ਰਹੀ ਹੈ ਕੰਮ। ਸੂਰਜ ਆਪਣਾ ਚੱਕਰ ਹੈ, ਉਹ ਕਰੋੜਾਂ ਸਾਲਾਂ ਤੋਂ ਉਸੇ ਹੀ ਟਾਈਮ ਦੇ ਵਿੱਚ, ਉਨੇ ਹੀ ਸਮੇਂ ਦੇ ਵਿੱਚ, ਉਨੇ ਹੀ ਸਕਿੰਟਾਂ ਦੇ ਵਿੱਚ ਪੂਰਾ ਕਰ ਰਿਹਾ। ਧਰਤੀ ਸੂਰਜ ਦੁਆਲੇ ਚੱਕਰ ਉਨੇ ਹੀ ਦਿਨਾਂ ਦੇ ਵਿੱਚ, ਉਨੇ ਮਿੰਟ, ਉਨੇ ਸਕਿੰਟਾਂ 'ਚ ਪੂਰਾ ਕਰ ਰਹੀ ਹੈ। ਦੇਖੋ ਕੁਦਰਤ ਦਾ ਕਮਾਲ, ਇੱਕ ਸਕਿੰਟ ਦਾ ਫਰਕ ਨਹੀਂ ਪੈਂਦਾ, ਇੱਕ ਸਕਿੰਟ ਦਾ ਫਰਕ ਲੱਖਾਂ ਸਾਲਾਂ ਤੋਂ। ਇਹ ਫਾਰਮੂਲਾ ਹੈ ਕੁਦਰਤ ਦਾ। ਐਵੇਂ ਚੰਦਰਮਾ, ਉਹ ਧਰਤੀ ਦਾ ਜਦੋਂ ਚੱਕਰ ਲਾਉਂਦਾ ਹੈ ਤੇ ਉਹ ਵੀ ਪੂਰੇ ਮਿੰਟ, ਸਕਿੰਟ, ਮਾਈਕਰੋ ਸਕਿੰਟ ਤੱਕ ਕਾਰਗਰ ਹੁੰਦਾ ਹੈ, ਪ੍ਰੋਪਰ ਹੁੰਦਾ ਹੈ ਤੇ ਲੱਖਾਂ ਸਾਲਾਂ ਤੋਂ ਇਸ ਤਰ੍ਹਾਂ ਚੱਲ ਰਿਹਾ ਹੈ। ਫਾਰਮੂਲੇ ਤੋਂ ਕੁਦਰਤ ਨਹੀਂ ਭੜਕਦੀ, ਫਾਰਮੂਲੇ ਤੋਂ ਬੰਦਾ ਭੜਕਦਾ ਹੈ। ਬੰਦਾ ਉਹਨਾਂ ਫਾਰਮੂਲਿਆਂ 'ਚ ਦਖਲ ਦੇਣ ਦੀ ਕੋਸ਼ਿਸ਼ ਕਰਦਾ ਹੈ, ਉਹ ਆਪਦਾ ਬਾਉਂਸ ਬੈਕ ਕਰਦੀ ਹੈ ਕੁਦਰਤ, ਕਿਉਂਕਿ ਉਹਦੇ ਫਾਰਮੂਲੇ ਨਾਲ ਆਪਾਂ ਛੇੜਛਾੜ ਨਹੀਂ ਕਰ ਸਕਦੇ। ਆਪਾਂ ਆਪਦੇ ਬਣਾਏ ਹੋਏ ਚੀਜ਼ਾਂ, ਘਰ ਬਾਰ ਜੋ ਵੀ ਹੈ, ਆਪਾਂ ਉਹਦੇ ਨਾਲ ਛੇੜਛਾੜ ਕਰ ਸਕਦੇ ਹਾਂ, ਪਰ ਜੇ ਉਹਦੇ ਰਸਤੇ 'ਚ ਆਏ, ਉਹਦੇ ਫਾਰਮੂਲੇ 'ਚ ਆਏ, ਆਪਾਂ ਕੱਟੇ ਜਾਵਾਂਗੇ। ਸੋ ਕੁਦਰਤ ਨੇ ਆਪਣੇ ਆਪ ਨੂੰ ਮੇਨਟੇਨ ਕੀਤਾ ਹੋਇਆ ਸੀ ਟੈਂਪਰੇਚਰ ਆਪਦਾ। ਆਪਾਂ 2 ਡਿਗਰੀ ਵਧਾ ਤਾ, ਅੱਗਾਂ ਬਾਲ ਕੇ, ਧੂੰਆਂ ਕੱਢ ਕੇ, ਪੋਲੂਸ਼ਨ ਕਰਕੇ, ਜਿਵੇਂ ਵੀ ਕੀਤਾ ਆਪਾਂ, ਦਰਖਤ ਕੱਟ ਕੇ ਆਪਾਂ ਵਧਾ ਤਾ। ਉਹਨੇ ਆਪਦੇ ਆਪ ਨੂੰ ਬੈਲੈਂਸ ਤਾਂ ਕਰਨਾ ਨਾ, ਉਹਨੇ ਤਾਂ ਆਪਦੇ ਆਪ ਨੂੰ ਫਾਰਮੂਲੇ ਤੇ ਲੈ ਕੇ ਆਉਣਾ ਵਾਪਸ। ਸੋ ਇਹ ਗੱਲਾਂ ਹੁੰਦੀਆਂ ਨੇ ਜਦੋਂ ਅਸੀਂ ਇਹਨਾਂ ਕੁਦਰਤ ਨਾਲ ਛੇੜਛਾੜ ਕਰਦੇ ਹਾਂ ਨਜਾਇਜ਼, ਉਹਨੂੰ ਪਾਸੇ ਕਰਨ ਦੀ ਕੋਸ਼ਿਸ਼ ਕਰਦੇ ਹਾਂ ਉਹਦੇ ਟਰੈਕ ਤੋਂ, ਤਾਂ ਉਹਨੇ ਤਾਂ ਆਪਦਾ ਬਾਉਂਸ ਬੈਕ ਕਰਕੇ ਹਿੱਟ ਕਰਨਾ ਹੀ ਕਰਨਾ। ਬਾਕੀ ਜੋ ਸਾਡੀ ਹਮਦਰਦੀ ਹੈ ਉਹਨਾਂ ਸਾਰੇ ਹੀ ਲੋਕਾਂ ਦੇ ਨਾਲ ਜਿਹੜੇ ਇਸ ਮੁਸ਼ਕਲ ਦੀ ਘੜੀ ਦੇ ਵਿੱਚ ਗ੍ਰਸਤ ਹੈ, ਜਿਨ੍ਹਾਂ ਨੂੰ ਇਹ ਸੰਤਾਪ ਹੰਢਾਉਣਾ ਪੈ ਰਿਹਾ ਹੈ, ਜਿਨ੍ਹਾਂ ਦੇ ਛੋਟੇ ਛੋਟੇ ਬੱਚੇ ਉਹਨਾਂ ਨੂੰ ਗੋਦੀ ਲੈ ਕੇ, ਹੱਥਾਂ 'ਚ ਚੱਕ ਕੇ, ਟਰੈਕਟਰਾਂ ਟਰਾਲੀਆਂ ਤੇ ਵਗਦੇ ਪਾਣੀਆਂ ਦੇ ਵਿੱਚੋਂ ਲੈ ਕੇ ਆਉਣੇ ਪੈ ਰਹੇ ਆ, ਇੱਕ ਬਹੁਤ ਵੱਡਾ ਸੰਤਾਪ ਹੈ। ਪਰ ਸਾਡੇ ਲਈ ਆਉਣ ਵਾਲੇ ਸਮੇਂ ਦੇ ਲਈ ਇੱਕ ਸਮਝ ਬਣ ਰਹੀ ਹੈ। ਕਹਿੰਦੇ ਹੁੰਦੇ ਆ, ਕਹਿੰਦੇ ਜਦੋਂ ਆਖਰੀ ਨਦੀ ਸੁੱਕ ਜਾਵੇਗੀ, ਜਦੋਂ ਆਖਰੀ ਦਰਿਆ ਸੁੱਕ ਜਾਵੇਗਾ, ਜਦੋਂ ਆਖਰੀ ਮੱਛੀ ਖਾਧੀ ਜਾਵੇਗੀ, ਜਦੋਂ ਆਖਰੀ ਦਰਖਤ ਕੱਟਿਆ ਜਾਵੇਗਾ, ਉਦੋਂ ਸਮਝ ਆਊਗੀ ਕਿ ਅਸੀਂ ਪੈਸਾ ਨਹੀਂ ਖਾ ਸਕਦੇ। ਸੋ ਪੈਸਾ ਸਾਡੇ ਲਈ ਸਭ ਕੁਝ ਨਹੀਂ ਹੈ। ਇਹ ਕੁਦਰਤ, ਇਹ ਕਾਇਨਾਤ ਜੋ ਸਾਨੂੰ ਵਿਰਾਸਤ ਵਿੱਚ ਮਿਲੀ ਹੈ, ਇਹਨੂੰ ਉਸੇ ਤਰ੍ਹਾਂ ਹੀ ਸੰਭਾਲ ਕੇ ਰੱਖੀਏ, ਸਜਾ ਕੇ ਰੱਖੀਏ, ਇਹ ਸਾਡਾ ਗਹਿਣਾ ਹੈ। ਬਾਕੀ ਬਹੁਤ ਸਾਰੇ ਇਨਸਾਨ ਹਮੇਸ਼ਾ ਹੀ ਇਸ ਕੋਸ਼ਿਸ਼ 'ਚ ਰਹਿੰਦੇ ਆ ਕਿ ਆਪਾਂ ਜਿਵੇਂ ਮਰਜ਼ੀ ਪੈਸਾ ਆ ਜਾਏ, ਬੇਸ਼ੱਕ ਕੁਦਰਤ ਦਾ ਗਲ ਵੱਢਣਾ ਪੈ ਜਾਏ। ਨਹੀਂ, ਆਪਾਂ ਸਮਝਣੀਆਂ ਬਹੁਤ ਚੀਜ਼ਾਂ। ਦੇਖੋ, ਜੇ ਆਪਾਂ ਦਰਿਆ ਦੇ ਕੈਚਮੈਂਟ ਏਰੀਏ ਦੇ ਵਿੱਚ ਘਰ ਬਣਾਵਾਂਗੇ, ਵੱਡੀਆਂ ਵੱਡੀਆਂ ਮੰਜ਼ਿਲਾਂ ਖੜ੍ਹੀਆਂ ਕਰਾਂਗੇ, ਫਸਲ ਲਾਵਾਂਗੇ, ਉਹਦਾ ਏਰੀਆ, ਉਹਦੀ ਮਲਕੀਅਤ ਆ ਉੱਥੇ, ਉਹਦਾ ਕੈਚਮੈਂਟ ਏਰੀਆ। ਠੀਕ ਆ, ਆਪਾਂ ਆਪਦੇ ਮੁਨਾਫਿਆਂ ਦੇ ਲਈ ਉਸ ਨੂੰ ਵਰਤਦੇ ਆ। ਆਪਾਂ ਇਹ ਸਮਝ ਲੈਂਦੇ ਆ ਕਿ ਇਹ ਤਾਂ ਸੁੱਕ ਗਏ ਹੁਣ, ਇਹਨਾਂ ਨੇ ਕੀ ਕਰਨਾ, ਇਹਨਾਂ ਨੇ ਥੋੜ੍ਹਾ ਵਾਪਸ ਆਉਣਾ। ਪਰ ਉਹ ਸੁੱਕੇ ਹੋਏ ਦਰਿਆ ਦੇਖੋ ਅੱਜ ਹਰੇ ਹੋ ਕੇ ਕਿੰਨੀ ਤਬਾਹੀ ਮਚਾਈ। ਆਉਣ ਵਾਲੇ 25-30 ਸਾਲ ਤੱਕ ਸੋਚਣਗੇ ਨਹੀਂ ਲੋਕ ਉਹਦੇ ਕੈਚਮੈਂਟ ਏਰੀਏ ਦੇ ਵਿੱਚ ਘਰ ਪਾਉਣ ਬਾਰੇ, ਉਹਦੇ ਕੈਚਮੈਂਟ ਏਰੀਏ ਦੇ ਵਿੱਚ ਕੋਈ ਬਿਜ਼ਨਸ ਐਕਟੀਵਿਟੀ ਕਰਨ ਬਾਰੇ। ਐਵੇਂ ਪਹਾੜਾਂ 'ਚ ਹੋਇਆ। ਪਹਾੜਾਂ 'ਚ ਦੇਖੋ ਤੁਸੀਂ, ਧਰਾਲੀ ਇੱਕ ਕਸਬਾ ਜਿਹਾ ਛੋਟਾ ਜਿਹਾ, ਉਹ ਇੱਕ ਚੋਅ ਹੈ ਛੋਟਾ ਜਿਹਾ, ਉਹਦੀ ਗੋਦ 'ਚ ਵਸਿਆ ਹੋਇਆ। ਤੇ ਉਹ ਜਿਹੜਾ ਚੋਅ ਪਹਿਲਾਂ ਵੱਡਾ ਹੋਣਾ, ਉਹ ਇਸ ਸਾਰੇ ਏਰੀਏ 'ਚ ਘਰ ਪਾ ਲਏ ਲੋਕਾਂ ਨੇ। ਪਤਾ ਨਹੀਂ ਸੈਂਕੜੇ ਸਾਲਾਂ ਦੇ ਵਿੱਚ ਕੋਈ ਜ਼ਿਆਦਾ ਕਪੈਸਿਟੀ 'ਚ ਪਾਣੀ ਆਇਆ ਹੀ ਨਹੀਂ ਹੋਣਾ, ਪਰ ਉੱਥੇ ਘਰ ਪੈ ਗਏ। ਹੁਣ ਜਦੋਂ ਉੱਤੋਂ ਆਇਆ ਪਾਣੀ ਇੱਕਦਮ, ਉਹਨੇ ਸਾਰਾ ਸ਼ਹਿਰ ਥੱਲੇ ਦੱਬ ਦਿੱਤਾ। 50-50 ਫੁੱਟ, 50-50 ਫੁੱਟ ਰੇਤਾ ਚੜ੍ਹ ਗਈ, ਥੱਲੇ ਆ ਲੋਕ। ਉਹਨਾਂ ਨੂੰ ਕੱਢ ਵੀ ਨਹੀਂ ਪਾ ਰਿਹਾ ਪ੍ਰਸ਼ਾਸਨ ਤੇ ਨਾ ਹੀ ਕੱਢ ਪਾਉਣਾ ਉਹਨੇ। ਇੰਨੀ ਵੱਡੀ ਤਾਦਾਦ ਦੇ ਵਿੱਚ ਰੇਤਾ ਪੱਟਣੀ, ਉਹ ਵੀ ਗਿੱਲੀ ਗੱਬ, ਬਹੁਤ ਔਖੀ ਹੈ। ਤੇ ਜਦੋਂ ਤੱਕ ਉਹ ਪੱਟੀ ਜਾਣੀ ਹੈ, ਮਹੀਨੇ 2 ਮਹੀਨੇ ਤੱਕ ਲਾਸ਼ਾਂ ਸੜ ਗਲ ਜਾਣੀਆਂ ਉੱਥੇ। ਉਹ ਛੇੜਛਾੜ ਹੈ ਸਾਡੀ। ਐਵੇਂ ਚੰਡੀਗੜ੍ਹ ਜਾਂਦੇ ਆ ਜਦੋਂ, ਖਰੜ ਦਾ ਏਰੀਆ ਤੁਸੀਂ ਦੇਖਿਆ, ਜਦੋਂ ਐਂਟਰ ਕਰਦੇ ਆ ਨਾ, ਵੱਡੀਆਂ ਵੱਡੀਆਂ ਸਕਾਈ ਸਕ੍ਰੈਪਰ, ਵੱਡੀਆਂ ਵੱਡੀਆਂ ਬਹੁ ਮੰਜ਼ਲੀਆਂ ਇਮਾਰਤਾਂ ਜਿਹੜੀਆਂ, ਉਹ ਉੱਥੇ ਖੜੀਆਂ ਤੇ ਉਹ ਦਰਿਆ ਦੇ ਜਮਾਂ ਵਿੱਚ ਤੁਸੀਂ ਦੇਖੋਗੇ ਖੱਬੇ ਹੱਥ ਜਦੋਂ ਇੱਧਰੋਂ ਜਾਂਦੇ ਆ ਆਪਾਂ ਚੰਡੀਗੜ੍ਹ, ਲੁਧਿਆਣੇ, ਉਹ ਏਰੀਏ ਤੇ ਮਾਰ ਪੈਣੀ ਪੈਣੀ ਹੈ। ਆਪਾਂ ਆਪਦੀਆਂ ਲਿਮਟਾਂ ਬੰਨ੍ਹੀਏ, ਆਪਾਂ ਆਪਦੀਆਂ ਲਿਮਟਾਂ ਕ੍ਰੀਏਟ ਕਰੀਏ। ਕੁਦਰਤ ਨੇ ਆਪਦੀ ਲਿਮਟ ਬਣਾ ਰੱਖੀ ਹੈ, ਫਾਰਮੂਲਾ ਬਣਾ ਰੱਖਿਆ। ਜਦੋਂ ਅਸੀਂ ਉਹਦੀਆਂ ਲਿਮਟਾਂ 'ਚ ਵੜਦੇ ਆ ਨਾ, ਤਾਂ ਸਾਨੂੰ ਨੁਕਸਾਨ ਹੋਣਾ ਹੈ। ਫਿਰ ਆਪਾਂ ਇਹ ਕਹਿੰਦੇ ਆ ਕਿ ਬਹੁਤ ਜ਼ਿਆਦਾ ਨੁਕਸਾਨ ਹੋਇਆ ਮਾਲ ਅਸਬਾਬ ਦਾ, ਬਹੁਤ ਜ਼ਿਆਦਾ ਇਨਸਾਨੀ ਨੁਕਸਾਨ ਹੋਇਆ। ਇਹ ਨੁਕਸਾਨ ਘੱਟ ਤਾਂ ਕੀਤਾ ਜਾ ਸਕਦਾ ਹੈ ਜੇ ਆਪਦੇ ਆਪਦੇ ਦਾਇਰਿਆਂ 'ਚ ਰਹੀਏ। ਦੇਖੋ, ਜੇ ਆਪਾਂ ਇੱਕ ਇਨਸਾਨ ਵੀ ਦੂਜੇ ਇਨਸਾਨ ਦੇ ਦਾਇਰੇ ਵਿੱਚ ਜਾ ਕੇ ਗਾਲਾਂ ਕੱਢਦਾ ਨਾ, ਜਾਂ ਉਹਦੇ ਘਰ ਅੱਗੇ ਗਾਲਾਂ ਕੱਢਦਾ, ਅੱਗੋਂ ਹਿੱਟ ਬੈਕ ਹੁੰਦਾ। ਇਹ ਤਾਂ ਫਿਰ ਵੀ ਕੁਦਰਤ ਹੈ, ਉਹ ਬਹੁਤ ਬਲਵਾਨ ਹੈ। ਸਾਰੀ ਦੁਨੀਆ ਚੱਲ ਰਹੀ ਹੈ, ਸਾਰਾ ਬ੍ਰਹਿਮੰਡ ਚੱਲ ਰਿਹਾ ਹੈ ਇੱਕ ਫਾਰਮੂਲੇ ਤੇ। ਆਪਾਂ ਉਹਦੇ ਦਾਇਰੇ ਦੇ ਵਿੱਚ, ਉਹਦੇ ਏਰੀਏ ਦੇ ਵਿੱਚ ਰਹਿ ਕੇ ਜਦੋਂ ਇਹੋ ਜਿਹੇ ਕੰਮ ਕਰਾਂਗੇ ਤਾਂ ਆਪਾਂ ਹਿੱਟ ਬੈਕ ਹੋਣਾ ਹੀ ਹੋਣਾ, ਮਾਰ ਖਾਣੀ ਖਾਣੀ ਹੈ। ਸੋ ਉਮੀਦ ਕਰਦੇ ਹਾਂ ਕਿ ਆਪਾਂ ਸਿੱਖਾਂਗੇ ਸਾਰੇ, ਪਰ ਅੱਜ ਦੀ ਘੜੀ ਪੰਜਾਬ ਤੇ ਮੁਸ਼ਕਲ ਦੀ ਘੜੀ ਹੈ। ਅੱਜ ਦੀ ਘੜੀ ਲੋੜ ਹੈ ਆਪਾਂ ਉਹਨਾਂ ਦੀ ਹੈਲਪ ਕਰੀਏ, ਜਿੱਥੋਂ ਕਿਤੋਂ ਵੀ ਹੋ ਸਕਦਾ ਹੈ, ਬਾਹਰੋਂ ਅੰਦਰੋਂ ਆਪਾਂ ਹੈਲਪ ਕਰ ਵੀ ਰਹੇ ਹਾਂ ਤੇ ਹੋਰ ਵੀ ਕਰੀਏ। ਇਹਨਾਂ ਨੂੰ ਜ਼ਿਆਦਾ ਲੋਕਾਂ ਨੂੰ ਪੱਠਿਆਂ ਦੀ ਲੋੜ ਹੈ ਜਾਂ ਅਚਾਰ ਦੀ ਲੋੜ ਹੈ। ਤੂੜੀ ਕਈਆਂ ਘਰਾਂ ਕੋਲੇ ਬਹੁਤ ਹੈ, ਕਿਉਂਕਿ ਜਿੱਥੇ ਵੀ ਮਾਲ ਡੰਗਰ ਹੈਗਾ, ਇਨਸਾਨ ਵਾਸਤੇ ਤਾਂ ਆਟੇ ਦੀ ਥੈਲੀ ਬੰਦਾ ਕੋਠੇ ਤੇ ਰੱਖ ਲੂ, ਪਸ਼ੂਆਂ ਲਈ ਚਾਰਾ ਬਹੁਤ ਚਾਹੀਦਾ ਹੁੰਦਾ, ਉਹ ਕੋਠਿਆਂ ਤੇ ਖੜਾ ਰੱਖੇ। ਆਪਾਂ ਚਾਰੇ ਦਾ, ਅਚਾਰ ਹੋਵੇ ਜਾਂ ਹਰਾ ਚਾਰਾ ਹੋਵੇ, ਉਹਦਾ ਪ੍ਰਬੰਧ ਜ਼ਿਆਦਾ ਕਰਨਾ। ਤੇ ਉਸ ਤੋਂ ਬਾਅਦ ਦੀ ਮੈਂ ਗੱਲ ਦੱਸਾਂ, ਬਹੁਤ ਵਧੀਆ ਕੀਤਾ ਦਲਜੀਤ ਹੋਰਾਂ ਨੇ, 10-10 ਪਿੰਡਾਂ ਨੂੰ ਗੋਦ ਲੈ ਲਿਆ। ਪਿੰਡਾਂ ਨੂੰ ਗੋਦ ਲੈਣ ਦਾ ਮਤਲਬ ਇਹ ਹੈ ਕਿ ਉਹ ਆਉਣ ਵਾਲੇ ਸਮੇਂ ਦੇ ਵਿੱਚ ਜਦੋਂ ਹੜ੍ਹ ਖਤਮ ਹੋ ਜਾਊਗਾ, ਉਦੋਂ ਸਹੀ ਲੋੜ ਹੋਊਗੀ ਪੈਸੇ ਦੀ। ਉਹ ਰੀਜੂਵਨੇਟ ਕਰਨਾ, ਉਸ ਪਿੰਡ ਨੂੰ ਦੁਬਾਰਾ ਉਸੇ ਕੰਡੀਸ਼ਨ ਦੇ ਵਿੱਚ ਦੁਬਾਰਾ ਬਹਾਲ ਕਰਨਾ, ਉਹਦੇ ਲਈ ਬਹੁਤ ਪੈਸਾ ਚਾਹੀਦਾ ਹੋਊਗਾ। ਜਦੋਂ ਪਾਣੀ ਉਤਰੂਗਾ ਨਾ, ਘਰਾਂ ਦੇ ਵਿੱਚੋਂ ਨੁਕਸਾਨ ਕਰਕੇ ਲੋਕਾਂ ਦੇ ਬੈੱਡ, ਅਲਮਾਰੀਆਂ, ਫਰਿੱਜਾਂ ਤੇ ਜੁੱਤੀਆਂ, ਹੋਰ ਕੀ ਕੀ ਸਮਾਨ ਤਬਾਹ ਹੋ ਚੁੱਕਿਆ ਹੋਊਗਾ। 10-15 ਦਿਨ ਪਾਣੀ 'ਚ ਰਹਿ ਕੇ ਖਤਮ ਹੋ ਚੁੱਕਿਆ ਹੋਊਗਾ, ਉਹ ਸਾਰੇ ਤੇ ਪੈਸਾ ਚਾਹੀਦਾ ਹੋਊਗਾ। ਫਿਰ ਖੇਤ ਤਾਂ ਖਤਮ ਹੋਏ ਹੋਏ, ਮਾਲ ਡੰਗਰ ਬਹੁਤ ਮਰੇ, ਕੁਝ ਕੋਠੇ ਤੇ ਚੜ੍ਹੇ, ਉਹ ਸਾਰਿਆਂ ਨੂੰ ਰੀਜੂਵਨੇਟ ਕਰਨ ਦੇ ਲਈ ਪੈਸਾ ਚਾਹੀਦਾ। ਹੁਣ ਆਪਾਂ ਸਾਰੇ ਬਹੁਤ ਮਾਲ ਅਸਬਾਬ ਲੈ ਕੇ ਜਾ ਰਹੇ ਹਾਂ, ਟਰਾਲੀਆਂ ਭਰ ਭਰ ਲੈ ਕੇ ਜਾ ਰਹੇ ਹਾਂ, ਤੇ ਇਹ ਨਾ ਹੋਵੇ ਕਿ ਬਾਅਦ ਵਿੱਚ ਕੋਈ ਕਿਸੇ ਵੱਲ ਦੇਖੇ ਹੀ ਨਾ ਉੱਧਰ। ਜਦੋਂ ਪਾਣੀ ਉਤਰੂਗਾ, ਆਪਦੀ ਤਲਛੱਟੀ ਛੱਡ ਕੇ ਜਾਊਗਾ, ਇੱਕ ਮਿੱਟੀ ਦੀ ਪਤਲੀ ਲੇਅਰ ਛੱਡ ਕੇ ਜਾਊਗਾ, ਉਹ ਉਪਜਾਊ ਲੇਅਰ ਜਿਹਦੇ ਨਾਲ ਪੰਜਾਬ ਬਣਿਆ, ਉਹ ਛੱਡ ਕੇ ਵਾਪਸ ਪਰਤੂਗਾ ਆਪਦੇ ਟਿਕਾਣੇ ਤੇ, ਆਪਦੀ ਜਗ੍ਹਾ ਤੇ। ਉਦੋਂ ਬਹੁਤ ਜ਼ਿਆਦਾ ਹੈਲਪ ਦੀ ਲੋੜ ਹੋਊਗੀ। ਆਪਾਂ ਸਾਰੇ ਉਸ ਸਮੇਂ ਲਈ ਵੀ ਤਿਆਰ ਰਹੀਏ। ਇਹ ਨਾ ਹੋਵੇ ਕਿ ਆਪਣੇ ਰਿਸੋਰਸ ਸਾਰੇ ਪਹਿਲਾਂ ਹੀ ਖਤਮ ਕਰ ਬੈਠੀਏ। ਆਪਾਂ ਉਸ ਸਮੇਂ ਲਈ ਵੀ ਆਪਣਾ ਇੱਕ ਇੱਕ ਪਿੰਡ ਅਡਾਪਟ ਕਰੀਏ ਵੀ ਆਪਾਂ ਇਸ ਪਿੰਡ 'ਤੇ ਜਿੰਨੇ ਘਰ ਨੁਕਸਾਨੇ ਗਏ, ਜਿੰਨੇ ਲੋਕ ਆ, ਆਪਾਂ ਸਾਰੇ ਰਲ ਕੇ ਇਕੱਠੇ ਹੋ ਕੇ ਇੱਕ ਇੱਕ ਪਿੰਡ ਅਡਾਪਟ ਕਰਕੇ ਆਪਾਂ ਉਹ ਚੀਜ਼ ਤੇ ਫਾਇਦਾ ਦੇ ਸਕਦੇ ਹਾਂ ਉਹਨਾਂ ਨੂੰ, ਜਿਵੇਂ ਦਲਜੀਤ ਨੇ ਕੀਤਾ। ਕਲਾਕਾਰਾਂ ਨੂੰ ਬੇਨਤੀ ਆ, ਬਹੁਤ ਪੈਸਾ ਕਮਾਉਣੇ ਹੋ ਤੁਸੀਂ, ਪੰਜਾਬ ਦੇ ਲੋਕਾਂ ਨੇ ਤੁਹਾਨੂੰ ਪਿਆਰ ਦਿੱਤਾ, ਪੰਜਾਬ ਦੇ ਲੋਕਾਂ ਦੇ ਪਿਆਰ ਦੇ ਸਦਕੇ ਤੁਸੀਂ ਅੱਜ ਇੱਥੇ ਪਹੁੰਚੇ ਹੋ, ਪੈਸਾ ਵੀ ਕਮਾ ਰਹੇ ਹੋ। ਜਿਵੇਂ ਦਲਜੀਤ ਨੇ ਕੀਤਾ, ਉਦਾਹਰਨ ਲੈ ਕੇ ਤੁਸੀਂ ਵੀ ਦੋ ਦੋ ਚਾਰ ਚਾਰ ਪਿੰਡ ਅਡਾਪਟ ਕਰੋ। 1000 ਪਿੰਡ, 1100 ਪਿੰਡ ਹੈਗਾ, ਕੁਛ ਵੀ ਨਹੀਂ ਹੈ ਪੰਜਾਬੀਆਂ ਦੇ ਲਈ, ਕਰ ਸਕਦੇ ਹਾਂ ਅਸੀਂ। ਬਾਕੀ ਪੰਜਾਬ ਤੇ ਮਿਹਰ ਹੋਵੇ ਰੱਬ ਦੀ, ਤੁਹਾਡੇ ਸਾਰਿਆਂ ਤੇ ਮਿਹਰ ਹੋਵੇ, ਸਾਰੇ ਤੁਸੀਂ ਰਾਜੀ ਖੁਸ਼ੀ ਰਹੋ। ਬਹੁਤ ਬਹੁਤ ਧੰਨਵਾਦ।